ਵਾਰਡ ਨੰਬਰ 13 ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਰਚਨਾ ਸ਼ਰਮਾ ਨੇ ਵੋਟਰਾਂ ਨੂੰ ਅਪੀਲ ਕੀਤੀ ਕਿ ਆਪਣੀ ਇੱਕ ਇੱਕ ਵੋਟ ਝਾੜੂ ਦੇ ਚੋਣ ਨਿਸ਼ਾਨ ਤੇ ਪਾ ਕੇ ਮੈਨੂੰ ਕੌਂਸਲਰ ਬਣਾਓ। ਇਸ ਮੌਕੇ ਵਾਰਡ ਵਾਸੀਆਂ ਨੇ ਵੀ ਵਿਸ਼ਵਾਸ ਦਿਵਾਇਆ ਕਿ ਉਹ ਵੱਡੀ ਲੀਡ ਨਾਲ ਜਿਤਾ ਕੇ ਕੌਂਸਲਰ ਬਣਾਉਣਗੇ। ਇਸ ਮੌਕੇ ਹਰੀਦੇਵ ਸ਼ਰਮਾ, ਸਕੁੰਤਲਾ ਸ਼ਰਮਾ, ਵਿਵੇਕ ਸ਼ਰਮਾ, ਵਰੁਣ ਸ਼ਰਮਾ, ਰਜਿੰਦਰ ਕੁਮਾਰ, ਮੁਕੇਸ਼, ਲਤਾ ਸ਼ਰਮਾ, ਮੰਗਤ ਰਾਮ, ਹਾਜਰਾ ਬੇਗਮ, ਦੇਬੋ, ਹਰਜਿੰਦਰ ਸਿੰਘ ਟੀਟੂ, ਜਸਵਿੰਦਰ ਸਿੰਘ ਕਟਾਉਣਾ, ਪ੍ਰੇਮ ਸਿੰਘ, ਮਨੀ ਸਿੰਘ, ਗਗਨਦੀਪ, ਸੁਰੇਸ਼ ਕੁਮਾਰ, ਪ੍ਰੇਮਪਾਲ, ਮਾਇਆ ਦੇਵੀ ਮੌਜੂਦ ਸਨ। Chetna Channel ਲਈ ਪ੍ਰਦੀਪ ਰਾਜਾ ਦੀ ਰਿਪੋਰਟ।
ਮੈਂ ਰਚਨਾ ਸ਼ਰਮਾ, ਵਾਰਡ ਨੰਬਰ 13 ਤੋਂ ਆਮ ਆਦਮੀ ਪਾਰਟੀ ਦੀ ਉਮੀਦਵਾਰ ਹਾਂ। ਮੈਨੂੰ ਝਾੜੂ ਦੇ ਨਿਸ਼ਾਨ ਤੇ ਵੋਟਾਂ ਪਾ ਕੇ ਕਾਮਯਾਬ ਬਣਾਓ।
ਵਿਵੇਕ ਸ਼ਰਮਾ, ਮੇਰੀ ਧਰਮ ਪਤਨੀ ਰਚਨਾ ਸ਼ਰਮਾ, ਜੋ ਕਿ ਆਮ ਆਦਮੀ ਪਾਰਟੀ ਵੱਲੋਂ ਵਾਰਡ ਨੰਬਰ 13 ਦੇ ਉਮੀਦਵਾਰ ਆ। 21 ਦਸੰਬਰ ਨੂੰ ਝਾੜੂ ਦੇ ਨਿਸ਼ਾਨ ਤੇ ਬਟਨ ਦਬਾ ਕੇ ਵੱਧ ਤੋਂ ਵੱਧ ਵੋਟਾਂ ਪਾ ਕੇ ਰਚਨਾ ਸ਼ਰਮਾ ਨੂੰ ਕਾਮਯਾਬ ਬਣਾਓ, ਤਾਂ ਕਿ ਜੋ ਅਸੀਂ ਇਸ ਵਾਰਡ ਨੰਬਰ 13 ਔਰ ਸਮੂਹ ਬੋਪਾਰਾਏ ਨਗਰ ਨਿਵਾਸੀ ਦਾ ਵੱਧ ਤੋਂ ਵੱਧ ਵਿਕਾਸ ਕਰ ਸਕੀਏ। ਧੰਨਵਾਦ ਜੀ।
ਮੈਂ ਮੰਗਤ ਰਾਮ ਬਰਾਲ ਅਤੇ ਮੇਰੀ ਮਿਸਿਜ਼ ਹਾਜ਼ਰਾ ਬੇਗਮ ਬਰਾਲ, ਅਸੀਂ ਵਾਅਦਾ ਕਰਦੇ ਹਾਂ ਕਿ ਸਾਡੀ ਧੀ ਰਾਣੀ ਰਚਨਾ ਸ਼ਰਮਾ, ਜੋ ਕਿ 13 ਨੰਬਰ ਵਾਰਡ ਤੋਂ ਝਾੜੂ ਦੇ ਉਮੀਦਵਾਰ ਹਨ, ਅਸੀਂ ਉਹਨਾਂ ਨਾਲ ਵਾਅਦਾ ਕਰਦੇ ਹਾਂ ਕਿ ਝਾੜੂ ਤੇ ਮੋਹਰਾਂ ਲਾ ਕੇ 21 ਦਸੰਬਰ ਨੂੰ ਵੱਧ ਤੋਂ ਵੱਧ ਵੋਟਾਂ ਦਵਾ ਕੇ ਕਾਮਯਾਬ ਕਰਾਂਗੇ।
ਜੈ ਸ਼੍ਰੀ ਰਾਮ। ਮੈਂ ਪੰਡਿਤ ਰਜਿੰਦਰ ਸ਼ਰਮਾ, ਵਾਰਡ ਨੰਬਰ 13 ਤੋਂ, ਜੋ ਕਿ ਸਾਨੂੰ ਆਮ ਆਦਮੀ ਪਾਰਟੀ ਨੇ ਸਾਡੀ ਧੀ ਰਾਣੀ ਰਚਨਾ ਸ਼ਰਮਾ ਨੂੰ ਟਿਕਟ ਦੇ ਕੇ ਨਵਾਜ਼ਿਆ। ਅਸੀਂ ਸਾਰੇ ਨਗਰ ਨਿਵਾਸੀਆਂ ਅੱਗੇ ਬੇਨਤੀ ਕਰਦੇ ਹਾਂ ਕਿ ਤੁਸੀਂ 21 ਦਸੰਬਰ ਦਿਨ ਸ਼ਨੀਵਾਰ ਨੂੰ ਸਾਡੀ ਬੇਟੀ ਨੂੰ ਝਾੜੂ ਦੇ ਨਿਸ਼ਾਨ ਤੇ ਬਟਨ ਦਬਾ ਕੇ ਇਹਨਾਂ ਨੂੰ ਕਾਮਯਾਬ ਕਰੋ, ਕਿਉਂਕਿ ਬਾਕੀ ਜਿਹੜੇ ਸਾਰੇ ਤੁਹਾਡੇ ਨਗਰ ਦੇ ਜੋ ਵੀ 13 ਨੰਬਰ ਵਾਰਡ ਨਹੀਂ, ਸਾਰੇ ਨਗਰ ਦੇ ਜਿਹੜੇ ਕੰਮ ਹੋਣਗੇ, ਅਸੀਂ ਪਹਿਲ ਦੇ ਆਧਾਰ ਤੇ ਉਹਨਾਂ ਨੂੰ ਕਰਾਂਗੇ। ਜੋ ਅਧੂਰੇ ਕਾਰਜ ਪਏ ਆ, ਇਸ ਨੂੰ ਨਗਰ ਨੂੰ ਅੱਗੇ ਲਿਜਾਣ ਵਾਸਤੇ ਸਭ ਦਾ ਸਹਿਯੋਗ ਮੰਗਦੇ ਹਾਂ ਤੇ ਸਿਰਫ ਇੱਕ 21 ਦਸੰਬਰ ਨੂੰ ਤੁਸੀਂ ਸਾਨੂੰ ਵੋਟਾਂ ਪਾ ਕੇ ਝਾੜੂ ਦੇ ਨਿਸ਼ਾਨ ਤੇ ਕਾਮਯਾਬ ਕਰੋ। ਔਰ ਨਾਲ ਹੀ ਅਸੀਂ ਪ੍ਰਿੰਸੀਪਲ ਪ੍ਰੇਮ ਕੌਰ ਜੀ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਸਾਨੂੰ ਮਾਣ ਬਖਸ਼ਿਆ, 13 ਨੰਬਰ ਤੋਂ ਸਾਡੀ ਧੀ ਰਾਣੀ ਨੂੰ ਟਿਕਟ ਦੇ ਕੇ ਨਵਾਜ਼ਿਆ। ਸੋ ਕਿਉਂਕਿ ਇਸ ਅਸੈਂਬਲੀ ਸਾਡੀ ਇਸ ਪਾਰਟੀ ਹੈ, ਇਸ ਵਕਤ ਆਮ ਆਦਮੀ ਪਾਰਟੀ ਦੀ ਸਰਕਾਰ ਆ ਕਿ ਜਿਹੜੇ ਵੀ ਕੰਮ ਪਿਛਲੇ ਅਧੂਰੇ ਪਏ ਆ, ਅਸੀਂ ਉਹਨਾਂ ਨੂੰ ਪੂਰੇ ਕਰ ਸਕੀਏ। ਇਹਨਾਂ ਤੋਂ ਕੰਮ ਲਵਾਂਗੇ, ਤਦ ਹੀ ਤੁਹਾਡਾ ਸਹਿਯੋਗ ਹੈ। ਤੁਸੀਂ ਇੱਕ ਵਾਰੀ ਫੇਰ ਮੈਂ ਬੇਨਤੀ ਕਰਦਾ ਕਿ ਸਾਰੇ 21 ਦਸੰਬਰ ਨੂੰ ਦਿਨ ਸ਼ਨੀਵਾਰ ਨੂੰ ਰਚਨਾ ਨੂੰ ਝਾੜੂ ਦੇ ਨਿਸ਼ਾਨ ਤੇ ਬਟਨ ਦਬਾ ਕੇ ਤੁਸੀਂ ਇਹਨੂੰ ਕਾਮਯਾਬ ਕਰੋ। ਸਾਰਿਆਂ ਦਾ ਧੰਨਵਾਦ। ਜੈ ਸ਼੍ਰੀ ਰਾਮ।
ਮੁਕੇਸ਼ ਲਤਾ ਸ਼ਰਮਾ, 13 ਨੰਬਰ ਵਾਰਡ ਤੋਂ ਰਚਨਾ ਸ਼ਰਮਾ ਸਾਡੀ ਨੂੰਹ ਰਾਣੀ ਖੜੀ ਹੈ ਝਾੜੂ ਤੋਂ।
13 ਨੰਬਰ ਵਾਰਡ ਤੋਂ ਝਾੜੂ ਦੇ ਨਿਸ਼ਾਨ ਨੂੰ ਵੋਟਾਂ ਪਾ ਕੇ ਕਾਮਯਾਬ ਕਰੋ ਤੇ ਟਾਈਮ ਦੀ ਸਰਕਾਰ ਆ, ਠੀਕ ਹੈ, ਸਰਕਾਰ ਦਾ ਫਾਇਦਾ ਲਓ ਤੇ ਇਸ ਕਰਕੇ ਵੋਟਾਂ ਪਾ ਕੇ ਜਿਤਾਓ। ਜਿਹੜੇ ਕੰਮ ਨਹੀਂ ਪਿੰਡ ਵਿੱਚ ਹੋਏ, ਉਹ ਸਾਰੇ ਹੋਣ। ਆ ਨਾਲੀਆਂ ਦਾ ਜਿਹੜਾ ਪਾਣੀ ਆ, ਗੰਦ ਆ, ਸੱਪ ਨਿਕਲਦੇ ਆ, ਠੀਕ ਹੈ, ਘਰਾਂ 'ਚ ਵੜਦੇ ਆ, ਇੱਦਾਂ ਦੇ ਕੰਮ ਹਰ ਚੀਜ਼ ਜਿਹੜੀ ਆ ਨਹੀਂ ਹੋਈ, ਉਹ ਕਰੋ। ਰਚਨਾ ਸ਼ਰਮਾ ਨੂੰ ਵੋਟਾਂ ਪਾ ਕੇ ਕਾਮਯਾਬ ਕਰੋ।
ਸਾਰੇ ਨਗਰ ਨਿਵਾਸੀਆਂ ਨੂੰ ਅਪੀਲ ਕਰਦਾ, ਜੋ ਹੁਣ ਇਲੈਕਸ਼ਨ ਹੋ ਰਹੀ ਹੈ ਮਿਊਨਸੀਪਲ ਕਾਰਪੋਰੇਸ਼ਨ ਦੀ, ਇਸ ਇਲੈਕਸ਼ਨ ਦੇ ਵਿੱਚ ਵਾਰਡ ਨੰਬਰ 13 ਤੋਂ ਆਮ ਆਦਮੀ ਪਾਰਟੀ ਨੇ ਸਾਡੇ ਭਾਬੀ ਜੀ ਨੂੰ ਟਿਕਟ ਦੇ ਕੇ ਨਵਾਜਿਆ, ਮੌਕਾ ਦਿੱਤਾ ਵਾ ਤੇ ਸਾਰਿਆਂ ਨਗਰ ਨਿਵਾਸੀਆਂ ਅੱਗੇ ਇਹੀ ਅਪੀਲ ਆ ਜੀ, 21 ਤਰੀਕ ਨੂੰ ਦਿਨ ਸ਼ਨੀਵਾਰ ਨੂੰ ਵੱਧ ਤੋਂ ਵੱਧ ਝਾੜੂ ਦੇ ਨਿਸ਼ਾਨ ਤੇ ਬਟਨ ਦਬਾ ਕੇ ਵੋਟਾਂ ਪਾਓ ਤੇ ਰਚਨਾ ਸ਼ਰਮਾ ਜੀ ਨੂੰ ਕਾਮਯਾਬ ਕਰੋ, ਜੋ ਕਿ ਆਪਣੀ ਮੌਕੇ ਦੀ ਸਰਕਾਰ ਦਾ ਫਾਇਦਾ ਲੈਣ ਤੇ ਆਪਣੇ ਨਗਰ ਦੇ ਵਿਕਾਸ ਲਈ ਵੱਧ ਚੜ੍ਹ ਕੇ ਕੰਮ ਕਰਨ। ਜੋ ਸਾਨੂੰ ਕਠਿਨਾਈਆਂ ਵਾ, ਉਹ ਬਹੁਤ ਪਹਿਲ ਦੇ ਆਧਾਰ ਤੇ ਕੀਤੀਆਂ ਜਾਣਗੀਆਂ ਦੂਰ ਲੋਕਾਂ ਦੀਆਂ। ਤੇ ਆਪਣਾ ਸਾਰਿਆਂ ਦੇ ਅੱਗੇ ਬੇਨਤੀ ਹੈ ਜੀ, ਸਹਿਯੋਗ ਦਈਓ ਜੀ।